ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਅੱਜ ਉਹਨਾਂ ਨੂੰ ਹਿੱਸੇ ਜਾ ਰਹੇ ਆ। 3 ਦਿਨ ਤੋਂ ਜਨਾਨੀ ਰੋ ਰਹੀ ਹੈ, 3 ਦਿਨ ਤੋਂ ਕਹਿ ਰਹੀ ਕਿ ਮੈਂ 8 ਮਹੀਨੇ ਦੀ ਪ੍ਰੈਗਨੈਂਟ ਆ, ਮੈਨੂੰ ਇਨਸਾਫ ਦਿੱਤਾ ਜਾਵੇ। ਕਿਸੇ ਨੇ ਤੇ ਅੱਜ 72 ਘੰਟੇ ਦਾ ਪਰਚਾ ਦਰਜ ਨਹੀਂ ਕੀਤਾ। ਅੱਜ ਉਹਦਾ ਪਰਿਵਾਰ ਵੱਢਤਾ, ਆਸ-ਪਾਸ ਦੇ ਮਹੱਲੇ ਵਾਲੇ ਵੱਢ ਦਿੱਤੇ। ਕਾਲੀਆਂ ਭੇਡਾਂ ਦਾ ਉਹਨਾਂ ਦੇ ਉੱਤੇ ਇੰਨੀ ਸਪੋਰਟ ਹੈ, ਉਹ ਅੱਜ ਮੈਨੂੰ ਲੱਗਦਾ ਕਤਲ ਨਾ ਕਰ ਦੇਣ 10-15।
ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਥਾਣੇ ਜਾ ਸ਼ਿਕਾਇਤ ਕਰਨੀ ਪੈ ਗਈ ਇੱਕ ਪਰਿਵਾਰ ਨੂੰ ਮਹਿੰਗੀ। ਨਸ਼ਾ ਤਸਕਰਾਂ ਨੂੰ ਜਦੋਂ ਇਸ ਸ਼ਿਕਾਇਤਕਰਤਾ ਬਾਰੇ ਪਤਾ ਲੱਗਿਆ ਤੇ ਉਸ ਦੇ ਘਰ ਜਾ ਨਸ਼ਾ ਤਸਕਰਾਂ ਨੇ ਕੀਤਾ ਹੰਗਾਮਾ, ਤੋੜ-ਫੋੜ ਕੀਤੀ, ਨਾਲ ਹੀ ਨਾਲ ਜਾਨੋਂ ਮਾਰਨ ਦੀ ਦਿੱਤੀ ਧਮਕੀ। ਤੇਜ਼ ਹਥਿਆਰਾਂ ਦੇ ਨਾਲ ਆਸ-ਪਾਸ ਦੇ ਇਲਾਕੇ ਦੇ ਵਿੱਚ ਦਹਿਸ਼ਤ ਫੈਲਾ ਦਿੱਤੀ। ਮਾਮਲਾ ਜਲੰਧਰ ਦੇ ਬਸਤੀ ਦਾਨਿਸ਼ਮੰਦਾ ਦੇ ਸ਼ਿਵਾਜੀ ਨਗਰ ਇਲਾਕੇ ਦਾ ਹੈ, ਜਿੱਥੇ ਦੀ ਰਹਿਣ ਵਾਲੀ ਰੇਖਾ ਨੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ। ਰੇਖਾ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦਾ ਘਰ ਵਾਲਾ ਪਹਿਲਾਂ ਨਸ਼ਾ ਕਰਦਾ ਸੀ ਤੇ ਬੜੀ ਹੀ ਮੁਸ਼ਕਿਲ ਨਾਲ ਉਹਨਾਂ ਨੇ ਆਪਣੇ ਘਰ ਵਾਲੇ ਨੂੰ ਨਸ਼ਾ ਕੇਂਦਰ ਦਾਖਲ ਕਰਾ ਨਸ਼ਾ ਛੁਡਵਾਇਆ ਤੇ ਹੁਣ ਜਦੋਂ ਉਹਨਾਂ ਦਾ ਘਰ ਵਾਲਾ ਠੀਕ ਹੋ ਗਿਆ ਤੇ ਮੁੜ ਨਸ਼ਾ ਤਸਕਰ ਉਹਨਾਂ ਦੇ ਘਰ ਵਾਲੇ ਨੂੰ ਨਸ਼ੇ ਦੇ ਉੱਪਰ ਲਾਣਾ ਚਾਹੁੰਦੇ ਨੇ। ਤੇ ਰੇਖਾ ਵੱਲੋਂ ਜਦੋਂ ਪੁਲਿਸ ਕਰਮਚਾਰੀਆਂ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤੇ ਰੇਖਾ ਨੇ ਬੇਨਤੀ ਕੀਤੀ ਕਿ ਮੇਰੇ ਨਾਮ ਨੂੰ ਜੱਗ ਜ਼ਾਹਿਰ ਨਾ ਕੀਤਾ ਜਾਏ ਔਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਨਸ਼ਾ ਤਸਕਰਾਂ ਖਿਲਾਫ ਕੀਤੀ ਜਾਏ। ਰੇਖਾ ਦੇ ਵੱਲੋਂ ਪੁਲਿਸ ਦੇ ਉੱਪਰ ਗੰਭੀਰ ਦੋਸ਼ ਲਾਉਂਦੇ ਹੋਏ ਕਿਹਾ ਗਿਆ ਕਿ ਪੁਲਿਸ ਦੇ ਵੱਲੋਂ ਰੇਖਾ ਦੇ ਨਾਮ ਨੂੰ ਨਸ਼ਾ ਤਸਕਰਾਂ ਤੱਕ ਪਹੁੰਚਾਇਆ ਗਿਆ ਔਰ ਜਦੋਂ ਨਸ਼ਾ ਤਸਕਰਾਂ ਨੂੰ ਇਸ ਬਾਬਤ ਪਤਾ ਚੱਲਿਆ ਕਿ ਰੇਖਾ ਨੇ ਸ਼ਿਕਾਇਤ ਦਰਜ ਕਰਵਾਈ ਹੈ ਥਾਣੇ ਦੇ ਵਿੱਚ ਉਹਨਾਂ ਖਿਲਾਫ, ਤੇ 25 ਤੋਂ 30 ਬੰਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਰੇਖਾ ਦੇ ਘਰ ਆਉਂਦੇ ਨੇ ਤੇ ਹਮਲਾ ਕਰਦੇ ਨੇ। ਜਿਹੜਾ ਵੀ ਸ਼ਖਸ ਰੇਖਾ ਦੇ ਪਰਿਵਾਰ ਨੂੰ ਬਚਾਉਣ ਆਉਂਦਾ ਸੀ, ਉਹਨਾਂ ਦੇ ਘਰ ਦੇ ਵਿੱਚ ਵੀ ਤੋੜ-ਫੋੜ ਇਹਨਾਂ ਬੰਦਿਆਂ ਦੇ ਵੱਲੋਂ ਕੀਤੀ ਗਈ। ਮੌਕੇ ਤੇ ਪੁਲਿਸ ਪਹੁੰਚੀ ਗਈ, ਜਿਸ ਦੇ ਵੱਲੋਂ ਕੁਝ ਬੰਦਿਆਂ ਨੂੰ ਹਿਰਾਸਤ ਦੇ ਵਿੱਚ ਵੀ ਲਿੱਤਾ ਗਿਆ ਔਰ ਪੁਲਿਸ ਦੀਆਂ ਟੀਮਾਂ ਵੱਖ-ਵੱਖ ਥਾਵਾਂ ਦੇ ਉੱਪਰ ਛਾਪੇਮਾਰੀ ਕਰਕੇ ਇਹਨਾਂ ਲੋਕਾਂ ਨੂੰ ਜਲਦ ਤੋਂ ਜਲਦ ਜਿੱਥੇ ਗ੍ਰਿਫਤਾਰ ਕਰਨ ਦਾ ਆਸ਼ਵਾਸਨ ਦੇ ਰਹੀ ਹੈ, ਉੱਥੇ ਹੀ ਰੇਖਾ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਪਰ ਲਾਏ ਗਏ ਇਲਜ਼ਾਮ ਕਾਫੀ ਗੱਲਾਂ ਸੋਚਣ ਲਈ ਮਜਬੂਰ ਕਰ ਦਿੰਦੇ ਨੇ।
ਮੈਡਮ, ਕੀ ਨਾਮ ਆ ਜੀ ਆਪਣਾ?
ਰੇਖਾ ਵਰਮਾ ਸਰ।
ਮੈਡਮ, ਕੀ ਗੱਲਬਾਤ ਹੋਈ ਸੀ? ਕੱਲ ਵੀ ਇੱਕ ਲੜਾਈ ਝਗੜਾ ਹੋਇਆ ਸੀ, ਅੱਜ ਵੀ ਹੋਇਆ। ਕੋਈ ਗੱਲ ਨਹੀਂ, ਨਹੀਂ ਆਉਂਦੇ ਪਏ। ਬੋਲੋ, ਤੁਸੀਂ ਬੋਲੋ।
ਸਰ, ਇਹਦੀ ਸੀਗੀ ਕੰਪਲੇਂਟ ਸੀਗੀ ਕਿ ਆ ਸੂਬਾ ਲਾਹੌਰੀਆ ਨੇ ਨਾ ਮੇਰਾ ਹਸਬੰਡ ਨਾ ਐਡਿਕਸ਼ਨ ਤੇ ਲਾਇਆ ਹੋਇਆ।
ਠੀਕ ਹੈ ਜੀ।
ਮੈਂ ਜਨਵਰੀ ਫਰਵਰੀ ਚ ਸਾਹਿਲ ਚੌਧਰੀ ਹੈਗੇ ਆ 5 ਨੰਬਰ ਥਾਣੇ 'ਚ ਐਸਐਚਓ, ਉਹਨਾਂ ਨੂੰ ਮੈਂ ਦਿੱਤੀ ਹੋਈ ਸੀ ਕੰਪਲੇਂਟ। ਪੰਜ ਛੇ ਕੰਪਲੇਂਟਾਂ ਦਿੱਤੀਆਂ, ਉਹਨਾਂ ਨੇ ਕੋਈ ਮਤਲਬ ਉਹਦੀ ਉਹ ਨਹੀਂ ਕਾਰਵਾਈ ਨਹੀਂ ਕੀਤੀ। ਠੀਕ ਹੈ, ਉਹ ਕਹਿੰਦੇ ਅਸੀਂ ਛਾਪਾ ਮਾਰਿਆ, ਇੱਦਾਂ ਕੀਤਾ, ਉੱਦਾਂ ਕੀਤਾ, ਉਹ ਵੀ ਨਹੀਂ ਕੁਝ ਹੋਇਆ। ਐਡਿਕਸ਼ਨ ਹੈਲਪਲਾਈਨ ਨੰਬਰ ਤੇ ਵੀ ਮੈਂ ਕੀਤਾ, ਉਹਨਾਂ ਨੇ ਸ਼ਰੇਆਮ ਮੇਰਾ ਡਿਸਕਲੋਜ਼ ਕਰਤਾ ਨਾਮ ਕਿ ਰੇਖਾ ਨੇ ਤੁਹਾਡੇ ਤੇ ਪਾਇਆ। ਠੀਕ ਹੈ, ਉਹ ਉਸ ਟਾਈਮ ਵੀ ਮੈਨੂੰ ਘਰ ਆ ਕੇ ਬੜਾ ਬੋਲੇ ਗਏ ਆ। ਉਸ ਤੋਂ ਬਾਅਦ ਮੈਂ ਆਪਣੇ ਹਸਬੰਡ ਨੂੰ ਚਲੋ ਚੰਗੇ ਕੰਮ ਵਾਸਤੇ ਮੈਂ ਆਪਣੇ ਸੈਂਟਰ ਭੇਜਤਾ, ਪ੍ਰਾਈਵੇਟ ਸੈਂਟਰ ਭੇਜਿਆ, ਲੱਖਾਂ ਰੁਪਇਆ ਵੀ ਲਾਤਾ। ਜਦੋਂ ਉਹ ਵਾਪਸ ਆਏ ਹੈਗੇ ਆ ਤੇ ਫਿਰ ਸੂਬੇ ਲਾਹੌਰੀਏ ਨੇ ਉਹਨੂੰ ਐਡਿਕਸ਼ਨ ਤੇ ਲਾ ਲਿਆ।
ਇੰਜੈਕਟਡ ਕਰਨ ਲੱਗੇ ਆ ਸਾਰਾ, ਆਪ ਵੀ ਉਹ ਕਰਦਾ ਹੈਗਾ ਤੇ ਇੰਦੂ ਲੋਰੀਆ ਉਹਦਾ ਭਰਾ ਹੈਗਾ, ਮਾਮੇ ਦਾ ਮੁੰਡਾ, ਤੇ ਉਹ ਸ਼ਰੇਆਮ ਵੇਚਦਾ ਹੈਗਾ।
ਇਹ ਨਸ਼ਾ ਵੇਚਦੇ ਕਿ ਕਰਦੇ ਆ?
ਨਸ਼ੇ ਵੇਚਦਾ ਹੈ ਉਹ।
ਇਸੀ ਮਹੱਲੇ ਦੇ ਰਹਿਣ ਵਾਲੇ ਆ?
ਪ੍ਰੈਗਾ ਦੇ ਡੱਬੇ ਦੇ ਡੱਬੇ ਵੇਚਦਾ ਹੈਗਾ।
ਇਸੇ ਦੇ ਮਹੱਲੇ।
ਅਸੀਂ ਜਸਟ ਦਰਵਾਜ਼ਾ ਬੰਦ ਕੀਤੇ, ਨਾਲ ਹੀ ਉਹ ਤਲਵਾਰਾਂ ਲੈ ਕੇ ਕਿ ਉਹ ਕਹਿੰਦੇ ਸ਼ਾਇਦ ਉਹਨਾਂ ਨੇ ਰਿਵਾਲਵਰ ਫਾਇਰ ਵੀ ਕੀਤਾ, ਕੀ ਕੀਤਾ ਸਾਨੂੰ ਨਹੀਂ ਪਤਾ। ਅਸੀਂ ਤਾਂ ਅੰਦਰੋਂ, ਮੈਂ ਇਸ ਹਾਲਤ 'ਚ ਮੈਂ ਭੱਜਦੀ ਹੋਈ ਕੋਠੇ ਗਈ ਹਾਂ।
ਕਿੰਨੇ ਜਣੇ ਸੀਗੇ ਉਹ ਟੋਟਲ ਜਦੋਂ ਆਏ ਸੀ ਉਹ?
ਸਰ, ਹੁਣੇ 20 25 ਬੰਦੇ ਹੋਣੇ।
20-25 ਜਣੇ।
ਹਾਂਜੀ, ਲੇਡੀਜ਼ ਵੀ ਨਾਲ ਹੀ ਸੀ।
ਤੇ ਇੱਕ ਪਿਛਲੇ ਘਰ ਦੇ ਵਿੱਚ ਵੀ ਹਮਲਾ ਕੀਤਾ, ਉਹ ਕੌਣ ਨੇ?
ਸਰ, ਉਹ ਮੇਰੇ ਹਸਬੰਡ ਦੇ ਖਾਸ ਫਰੈਂਡ ਹੈਗੇ।
ਕੀ ਨਾਮ ਹੈ ਉਹਨਾਂ ਦਾ?
ਪਾਰਸ ਥਾਪਾ।
ਪਾਰਸ ਥਾਪਾ।
ਹਾਂਜੀ, ਉਹ ਵਿਚਾਰਿਆਂ ਨੇ ਕੱਲ ਬੁਲਾਇਆ ਸੀ, ਜਸਟ ਉਹਨਾਂ ਨੇ ਤਲਵਾਰਾਂ ਹੀ ਖੋਈਆਂ ਸੀਗੀਆਂ ਇੰਦੂ ਲੋਰੀਏ ਕੋਲ, ਬਸ ਅੱਜ ਉਹਨਾਂ ਦੇ ਮਾਪਿਆਂ ਦੇ ਉੱਤੇ ਹਮਲਾ ਕਰਤਾ ਉਹਨਾਂ ਨੇ।
ਪੂਰੇ ਪਰਿਵਾਰ ਦੇ ਉੱਤੇ ਹਮਲਾ ਕਰਤਾ।
ਪੂਰਾ। ਤੁਸੀਂ ਉਹਨਾਂ ਦਾ ਘਰ ਦੇਖ ਕੇ ਆਓ, ਤਹਿਸ ਨਹਿਸ ਕੀਤਾ ਹੋਇਆ।
ਤੇ ਇੱਕ ਨਜਾਇਜ਼ ਇੱਕ ਦੁਕਾਨਦਾਰ ਦਾ ਬੇਟਾ ਆਇਆ, ਉਹਨੂੰ ਤਲਵਾਰ ਮਾਰਤੀ। ਉਹ ਵੀ
ਇੱਥੇ ਕਿਰਾਨੇ ਦੀ ਦੁਕਾਨ ਤੇ ਹੈ।
ਬੇਟਾ ਬਾਹਰ ਨਿਕਲਿਆ, ਉਹ ਤਲਵਾਰ
ਨੇ ਸਪੈਸ਼ਲ ਕਿਹਾ ਕਿ ਬੰਦ ਕਰ ਦੁਕਾਨ, ਤੂੰ ਬੰਦ ਕਿਉਂ ਨਹੀਂ ਕਰਦਾ? ਉਹ ਕਹਿੰਦਾ ਮੈਂ ਕਿਉਂ ਬੰਦ ਕਰਾਂ? ਉਹਨੇ ਉਹਦੇ ਤੇ ਤਲਵਾਰਾਂ ਚਲਾਤੀਆਂ, ਉਹ ਸਿਵਲ ਐਡਮਿਟ ਹੈਗੇ ਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਮੈਂ ਇਹੀ ਮੰਗ ਕਰ ਰਹੀ ਹਾਂ, ਉਹ ਹਟਾਇਆ ਜਾਵੇ, ਇਹਦੇ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਸ਼ਰੇਆਮ ਗੁੰਡਾ ਬਣਿਆ ਫਿਰਦਾ ਪਿਆ ਹੈਗਾ ਬਸਤੀਆਂ 'ਚ। ਜੇ ਇਹਨਾਂ ਵਰਗੇ ਗੁੰਡੇ ਫਿਰਨਗੇ ਤੇ ਸਾਡੇ ਵਰਗੇ ਆਮ ਜਨਤਾ ਨੇ ਕਿੱਥੇ ਜਾਣਾ? ਠੀਕ ਹੈ ਨਾ? ਬਸ ਸਾਨੂੰ ਆਪਣਾ ਬਚਾਅ ਚਾਹੀਦਾ ਹੈਗਾ, ਸਾਡੇ ਹਸਬੰਡ ਤੇ ਜਾਂ ਕਿਸੇ ਘਰ ਦੇ ਸਾਡੇ ਕਿਸੇ ਮੈਂਬਰ ਤੇ ਕੋਈ
ਕਰੋ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਜਿਹੜੇ ਉਹਨਾਂ ਦੇ ਆਕਾ ਹੈ, ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਅੱਜ ਉਹਨਾਂ ਨੂੰ ਹਿੱਸੇ ਜਾ ਰਹੇ ਆ।
ਹੁਣ ਤੁਸੀਂ ਕਿੱਥੇ ਜਾ ਰਹੇ ਹੋ? ਸਿਵਲ ਜਾ ਰਹੇ ਹੋ?
ਉਹਨਾਂ ਦੇ ਪਰਿਵਾਰਾਂ ਨੂੰ ਪਹਿਲੇ ਮੈਂ ਸਿਵਲ 'ਚ ਭੇਜਿਆ, ਪੁਲਿਸ ਕੋਲੋਂ ਜਿਹੜੇ ਬਿਆਨ ਕਰਾ ਰਹੇ ਆ, ਉਹਨਾਂ ਦੇ ਪਰਿਵਾਰ ਦੀ ਮਦਦ ਕਰਨ ਲਈ ਸੀ ਹਸਪੀਟਲ ਜਾ ਰਹੇ ਆ।
ਤੇ ਏਸੀਪੀ ਸਾਹਿਬ ਨੇ ਕੀ ਕਿਹਾ ਤੁਹਾਨੂੰ ਹੁਣ ਤੱਕ? ਘਰ ਦੇ ਉੱਤੇ ਰੇਡ ਵੀ ਜਿਹੜੀ ਕੀਤੀ ਗਈ ਹੈ।
ਪੁਲਿਸ ਨੇ ਇਸ ਪਰਿਵਾਰ ਨੂੰ ਇਨਸਾਫ ਦੇਣਾ ਹੁੰਦਾ ਨਾ, 3 ਦਿਨ ਤੋਂ ਜਨਾਨੀ ਰੋ ਰਹੀ ਹੈ। 3 ਦਿਨ ਤੋਂ ਕਹਿ ਰਹੀ ਕਿ ਮੈਂ 8 ਮਹੀਨੇ ਦੀ ਪ੍ਰੈਗਨੈਂਟ ਹੈ, ਮੈਨੂੰ ਇਨਸਾਫ ਦਿੱਤਾ ਜਾਵੇ। ਕਿਸੇ ਨੇ ਤੇ ਅੱਜ 72 ਘੰਟੇ ਦਾ ਪਰਚਾ ਦਰਜ ਨਹੀਂ ਕੀਤਾ। ਅੱਜ ਉਹੀ ਜਿਨ੍ਹਾਂ ਦੇ ਖਿਲਾਫ ਉਹ ਬੋਲੀ ਸੀ, ਜਿਨ੍ਹਾਂ ਖਿਲਾਫ ਉਹਨੇ ਆਵਾਜ਼ ਬੁਲੰਦ ਕੀਤੀ ਸੀ, ਅੱਜ ਉਹਦਾ ਪਰਿਵਾਰ ਵੜਤਾ, ਆਸ-ਪਾਸ ਦੇ ਮਹੱਲੇ ਦੇ ਵੜ ਦਿੱਤੇ, ਜਿਹੜੇ ਲੋਕ ਦੇਖ ਰਹੇ ਸੀ, ਕਈ ਲੋਕ ਆ ਕੇ ਲੜਾਈ ਮੌਕੇ ਤੇ ਉਹ ਵੀ ਉਹਨਾਂ ਨੇ ਵੜਤੇ। ਕਿਸੇ ਦਾ ਕੋਈ ਇਹਦੇ ਨਾਲ ਲੈਣ ਦੇਣ ਨਹੀਂ ਹੈ। ਲੋਕ ਰਾਹਗੀਰੀ ਜਾਂਦੇ ਵੀ ਲੋਕ ਕੋਈ ਵੜਤੇ ਉਹਨਾਂ ਨੇ।
ਕੱਲ ਵੀ ਲੜਾਈ ਝਗੜਾ ਹੋਇਆ ਸੀ, ਇੱਟਾਂ ਚੱਲੀਆਂ ਸੀ, ਫਿਰ ਵੀ ਕੋਈ ਵਿਅਕਤੀ ਨਹੀਂ ਫੜਿਆ ਗਿਆ।
ਉਹਨਾਂ ਦੀ ਬਦਮਾਸ਼ੀ ਹੈ, ਉਹਨਾਂ ਦੀ ਗੈਂਗਸਟਰ ਵਿੱਚ ਨਸ਼ਾ ਵੇਚਦੇ, ਪੈਸਾ ਖੁੱਲਾ, ਸਿਰ ਤੇ ਹੱਥ ਆ ਕਿਸੇ ਦਾ, ਕਾਲੀਆਂ ਭੇਟਾਂ ਨਾਲ ਰਲੀਆਂ ਪਈਆਂ। ਕਾਲੀਆਂ ਭੇਟਾਂ ਦਾ ਉਹਨਾਂ ਦੇ ਉੱਤੇ ਇੰਨੀ ਸਪੋਰਟ ਹੈ, ਉਹ ਅੱਜ ਮੈਨੂੰ ਲੱਗਦਾ ਕਤਲ ਨਾ ਕਰ ਦੇਣ 10 15।